2019 ਮਾਡਲ ਆ।
ਹਾਂਜੀ।
ਨੰਬਰ ਪੰਜਾਬ ਆ।
ਹਾਂਜੀ।
ਬਠਿੰਡੇ ਦਾ ਫਸਟ ਪਾਰਟੀ 969 ਆ ਬਾਈ ਜੀ ਇਹ।
ਹਾਂਜੀ।
2021 ਮਾਡਲ ਆ।
ਹਾਂਜੀ।
ਨੰਬਰ ਇਹਦਾ ਹਰਿਆਣਾ ਜੀ। ਮੰਨ ਲਾ 85 ਪੈਸੇ ਟਾਇਰ ਪਏ ਆ, ਮੂਹਰਲੇ ਹੈਗੇ 70 ਕੁ ਪੈਸੇ, 65 70 ਪੈਸੇ।
ਠੀਕ ਹੈ ਜੀ।
ਟਰੈਕਟਰ ਪੂਰਾ ਸੋਹਣਾ, 100 ਦਾ 100% ਨਿਕਲੂ, ਐ ਨਹੀਂ ਵੀ ਵੀਡੀਓ 'ਚ ਕੁਝ ਹੋਰ ਆ ਤੇ ਦੇਖਣ ਨੂੰ ਕੁਝ ਹੋਰ ਆ।
ਹਾਂਜੀ।
2018 ਮਾਡਲ ਆ।
ਹਾਂਜੀ।
ਨੰਬਰ ਹਰਿਆਣਾ ਬਾਈ ਜੀ।
ਹਾਂਜੀ।
ਅਗਲੇ ਟਾਇਰ ਆ ਆਪਾਂ ਆਪਾ ਤੇ।
ਠੀਕ ਹੈ ਜੀ।
ਮੰਨ ਲਾ ਅਲਾਇੰਸ ਦੇ ਤੇ ਹੋਰ ਖੂਬੀ ਇਹ ਚ ਡਬਲ ਕਲੱਚ ਰਿਵਰਸ ਪੀਟੀਓ ਆ ਗਿਆ, ਇਹ ਜੂਜੂ ਗੇਅਰ ਚ ਆ ਗਿਆ।
ਹਾਂ ਹਾਂਜੀ।
ਫੁੱਲ ਟੌਪ ਮਾਡਲ ਆ ਗਿਆ।
ਹਾਂਜੀ।
ਕਪੈਸਿਟੀ ਜੈਕ ਲੱਗਿਆ ਹੋਇਆ, ਖੂਬੀਆਂ ਫੁੱਲ ਚੰਗਾ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਹਾਂਜੀ।
ਡਬਲ ਪੀਟੀਓ ਆ ਗਿਆ।
ਹਾਂਜੀ।
2018 ਮਾਡਲ ਆ ਗਿਆ, ਨੰਬਰ ਬਠਿੰਡੇ ਦਾ ਆ ਗਿਆ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਰੂਲਦੂ ਸਿੰਘ ਵਾਲਾ, ਤੇ ਜਿੱਥੇ ਬਾਈ ਆਪਣੇ ਨਾਲ ਕਾਕਣ ਜੁੜਿਆ ਸਿੱਧੂ ਟਰੈਕਟਰ ਸੇਲ ਪਰਚੇਜ ਵਾਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਕਣ ਕੀ ਹਾਲ ਨੇ?
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ। ਤੇ ਸਭ ਤੋਂ ਪਹਿਲਾਂ ਤਾਂ ਬਾਈ ਆਪਣੀ ਲੋਕੇਸ਼ਨ ਦੱਸੋ ਵੀ ਕਿੱਥੇ ਆਪਣਾ ਇਹ ਪਿੰਡ ਪੈ ਗਿਆ।
ਲੋਕੇਸ਼ਨ ਆ ਬਾਈ ਜੀ ਡੱਬਵਾਲੀ ਬਠਿੰਡਾ ਰੋਡ ਆ ਇਹ।
ਹਾਂਜੀ।
ਬਠਿੰਡਾ ਹੈਗਾ 25 ਕਿਲੋਮੀਟਰ ਤੇ ਡੱਬਵਾਲੀ ਤੋਂ ਹੈਗਾ ਬਾਈ ਜੀ 10 ਕਿਲੋਮੀਟਰ।
ਠੀਕ ਹੈ ਜੀ। ਹਾਂਜੀ।
ਪਿੰਡ ਚੱਕ ਰੂਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਟੂਲ ਪਲਾਜ਼ੇ ਤੋਂ 3 ਕਿਲੋਮੀਟਰ।
ਟੂਲ ਪਲਾਜ਼ੇ ਤੋਂ 3 ਕਿਲੋਮੀਟਰ ਹੈ।
ਹਾਂ, ਮੇਨ ਦੇ ਉੱਤੇ ਟੂਲ ਪਲਾਜ਼ਾ ਆਉਂਦਾ ਜਿਹੜਾ, ਉਹ ਤੋਂ 3 ਕਿਲੋਮੀਟਰ ਪਿੰਡ।
ਹਾਂਜੀ, ਉਹ ਤੋਂ 3 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਹੈ ਬਾਈ। ਟਰੈਕਟਰ ਕਿੰਨੇ ਕੁ ਹੁੰਦੇ ਕਾਕਣ ਤੇਰੇ ਕੋਲੇ?
ਟਰੈਕਟਰ ਆਪਣੇ ਕੋਲੇ ਹੁੰਦੇ ਆ 10 ਤੋਂ 15 ਟਰੈਕਟਰ। ਅੱਜ 7-8 ਕੁ ਟਰੈਕਟਰ ਦਿਖਾਵਾਂਗੇ ਤੁਹਾਨੂੰ।
8 ਕੁ ਟਰੈਕਟਰ।
ਹਾਂ।
ਤੇ ਕੰਡੀਸ਼ਨਾਂ ਦੇ ਕਿੱਦਾਂ?
ਕੰਡੀਸ਼ਨਾਂ ਦੇ ਪੂਰੇ ਵਧੀਆ ਹੋਣਗੇ।
ਹਾਂਜੀ। ਪੰਜਾਬ ਹਰਿਆਣਾ ਨੰਬਰ?
ਪੰਜਾਬ ਨੰਬਰ ਹੋਣਗੇ, ਇੱਕ ਦੋ ਵਿੱਚ ਹਰਿਆਣਾ ਨੰਬਰ ਵੀ ਹੈਗੇ।
ਹਾਂਜੀ। ਇੱਕ ਦੋ ਹਰਿਆਣਾ ਨੰਬਰ ਮਿਲਣਗੇ।
ਹਾਂ ਹਾਂ।
ਤੇ ਪੂਰੀ ਘੈਂਟ ਬਾਈ ਦਾ ਕੰਮ ਆ, ਤੁਹਾਡਾ ਟਾਈਮ ਨਹੀਂ ਵੇਸਟ ਕਰਦੇ ਆਪਾਂ। 963 ਤੋਂ ਸਟਾਰਟ ਕਰਦੇ ਆ FE ਤੋਂ। ਤੇ ਕਾਕਣ ਇਹਦੇ ਬਾਰੇ ਦੱਸੀ ਕਿਰਾ।
2019 ਮਾਡਲ ਆ।
ਹਾਂਜੀ।
ਨੰਬਰ ਪੰਜਾਬ ਆ, ਬਠਿੰਡੇ ਦਾ ਫਸਟ ਪਾਰਟੀ ਆ।
ਹਾਂਜੀ। ਠੀਕ ਹੈ ਜੀ।
ਟਾਇਰ ਟੱਪਾ ਨਾਲ ਦਾ ਤੇ ਫੁੱਲ ਚੰਗਾ ਟਰੈਕਟਰ ਆ, ਨਾਲ ਦੇ ਟਾਇਰ ਆ, 2200 2250 ਘੰਟਾ ਚੱਲਿਆ ਵੇ।
ਠੀਕ ਹੈ ਜੀ। 2250 ਘੰਟਾ।
ਹਾਂਜੀ।
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਤੇ ਖੁੱਲੇ ਪਲੇਟਫਾਰਮ 'ਚ ਆ ਗਿਆ।
3 ਸਪੀਡ ਆ ਗਿਆ।
3 ਸਪੀਡ ਕਨੋਪੀ ਲੱਗੀ ਹੋਈ ਹੈ, ਉਹ ਵੀ ਸਵਰਾਜ ਕੰਪਨੀ ਦੀ।
ਹਾਂ ਹਾਂਜੀ।
ਪੂਰਾ ਚੰਗਾ ਪਿਆ ਟਰੈਕਟਰ, ਟਰੈਕਟਰ ਚੈੱਕ ਕਰ ਸਕਦੇ ਹੋ। ਮਗਰਿਆਟ ਵੀ ਦੁੱਧ ਵਰਗੇ ਪਏ ਨੇ। ਤੇ ਕਾਕਣ ਕੋਈ ਹੱਥ ਫੇਰੀ ਤਾਂ ਨਹੀਂ ਕੀਤੀ?
ਨਹੀਂ ਨਹੀਂ, ਸਾਫ ਟਰੈਕਟਰ ਫੁੱਲ ਚੰਗਾ, ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦਾ।
ਹਾਂ ਹਾਂ।
ਠੀਕ ਹੈ।
ਫੁੱਲ ਟਾਪ ਮਾਡਲ ਆ ਗਿਆ, 963 ਆ ਗਿਆ।
ਹਾਂਜੀ।
60 ਤੋਂ 63 ਕੈਟਾਗਰੀ ਚ ਆ ਗਿਆ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਇਹਦੇ ਮਾਡਲ ਦੀ ਕਾਕਣ ਗੱਲ ਕੀਤੀ ਜਾਵੇ?
ਮਾਡਲ 19 ਆ ਗਿਆ ਜੀ।
19। ਤੇ ਰੇਟ ਕਿੰਨਾ ਆਊਗਾ ਇਹਦਾ?
ਰੇਟ ਹੋਊਗਾ ਇਹਦਾ 6 ਲੱਖ ਤੇ 25,000।
ਹਾਂਜੀ। ਕਾਕਣ ਮੈਂ ਤੇਰੇ ਕੋਲੇ ਚੱਲ ਕੇ ਆਇਆ, ਆਪਣੇ ਆਪਣੀ ਕੋਈ ਵੀਡੀਓ ਦੇਖ ਕੇ ਆਇਆ ਗਾਹਕ ਨੂੰ ਨਾਰਾਜ਼ ਕਰਕੇ ਨਾ ਮੋੜੀ।
ਹਾਂਜੀ। ਟਰੈਕਟਰ ਦੇ ਕੇ ਤੋਰਾਂਗੇ, ਆ ਜੇ ਬੰਦਾ ਪਰ।
ਹਾਂਜੀ। ਆ ਜੀ।
ਹਾਂ।
ਤੇ ਫਿਰ ਕਿੰਨੇ ਦਾ ਦੇ ਦਿਆਂਗੇ?
ਇਹ ਦੇ ਦਾਂਗੇ 5 ਲੱਖ ਤੇ 90,000।
590 ਦਾ।
ਹਾਂਜੀ।
ਲਓ ਵੀ ਮਿੱਤਰੋ, ਪੂਰਾ ਖਿੱਚ ਕੇ ਬਾਈ ਨੇ ਰੇਟ ਕਰਤਾ, 5,90,000 ਦਾ ਬਣ ਜੂ ਇਹ।
35, ਹਾਂ, 35,000 ਡਿਸਕਾਊਂਟ ਕਰਤਾ।
35,000 ਰੁਪਏ ਦਾ ਡਿਸਕਾਊਂਟ ਕਰਤਾ ਬਾਈ ਨੇ।
ਟਰੈਕਟਰ ਪੂਰਾ ਚੰਗਾ, ਹਿੱਸਾ ਹੁੱਸਾ ਦਿਖਾ ਦੇ ਸਾਰਾ ਜੈਨੂਅਨ ਹੈ, ਨਹੀਂ ਕਿਤੇ ਕਲਮ ਲੱਗੀ ਆ।
ਸਾਰਾ ਜੈਨੀਅਨ ਹੈ। ਆਹ ਟੱਕ ਜੇ ਲੱਗੇ ਹੋਏ ਨੇ ਯਾਰ, ਇੱਥੇ ਵੀ ਕੋਈ ਕਾਰਵਾਈ ਪਾਈ ਨਹੀਂ ਇਹਨਾਂ ਨੇ ਹਜੇ।
ਹਾਂ ਹਾਂ,
ਤੇ ਪੂਰਾ ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ 969 FE, ਇਹਦੇ ਬਾਰੇ ਦੱਸੀ ਬਾਈ ਕਾਕਣ।
969 ਆ ਬਾਈ ਜੀ ਇਹ, 2021 ਮਾਡਲ ਆ, ਨੰਬਰ ਇਹਦਾ ਹਰਿਆਣਾ ਜੀ, ਤੇ ਟਾਇਰ ਟੂਰ ਨਾਲ ਦੇ ਹੈਗੇ ਆ 85 ਪੈਸੇ, ਤੇ ਚੱਲਿਆ 1100 ਘੰਟੇ ਦੇ ਵਿੱਚ ਚੱਲਿਆ ਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। 1100 ਘੰਟਾ, ਠੀਕ ਹੈ।
ਹਾਂ, 3 ਸਪੀਡ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਤੇ ਮੰਨ ਲਓ ਫੁੱਲ ਟੌਪ ਮਾਡਲ ਆ ਗਿਆ 969।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸਵਰਾਜ ਕੰਪਨੀ ਦੀ ਹੁੱਡ ਲੱਗੀ ਹੋਈ ਹੈ, ਯਾਨੀ ਕਿ ਛਤਰੀ ਲੱਗੀ ਹੋਈ ਹੈ ਬਾਈ। ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ। ਟਾਇਰ ਜਮਾ ਨਿਊ ਬ੍ਰਾਂਡ ਨੇ, ਨਵੇਂ ਨੇ, ਯਾਨੀ ਕਿ ਨਾਲ ਦੇ ਨੇ।
ਨਾਲ ਦੇ ਨੇ। ਹਾਂ,
ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੋਊਗਾ ਕਹਣਾ?
ਇੰਜਣ ਗੇਅਰ ਦਾ ਫੁੱਲ ਚੰਗਾ ਜੀ। 1100 ਘੰਟੇ ਨਾਲ ਕੀ ਹੁੰਦਾ ਜੀ, ਹਾਥੀ ਜਿੱਡਾ ਟਰੈਕਟਰ ਹੈ।
ਹਾਥੀ ਜਿੱਡਾ। ਇਹ ਤਾਂ ਬਾਕੀ ਸਵਰਾਜ ਨੇ ਇੱਕ ਚੀਜ਼ ਕਿੱਡੀ ਚੰਗੀ ਕੀਤੀ ਹੈ ਹਨਾ ਕਾਕਣਾ, ਪਲੇਟਫਾਰਮ ਬਹੁਤ ਖੁੱਲਾ ਦਿੱਤਾ ਇਹਨਾਂ ਨੇ।
ਹਾਂ ਹਾਂ, ਹੁਣ ਨਵੇਂ ਮਾਡਲਾਂ 'ਚ ਆਹੀ ਆਉਂਦਾ ਜੀ ਸਾਰਾ ਕੁਝ।
ਹਾਂ, ਪਲੇਟਫਾਰਮ ਬਹੁਤ ਖੁੱਲਾ ਵੀ ਬੰਦੇ ਨੂੰ ਦਿੱਕਤ ਜੀ ਨਹੀਂ ਆਉਂਦੀ।
ਹਾਂਜੀ,
ਤੇ ਮਾਡਲ ਇਹ ਕਿੰਨੇ ਸੀ?
21।
21। 21 ਮਾਡਲ ਦਾ ਰੇਟ ਕਿੰਨਾ ਰਹੂ?
ਇਹਦਾ 7.5 ਲੱਖ ਹੈ ਜੀ, ਬਾਕੀ ਕਰਦੇ ਆਂ ਡਿਸਕਾਊਂਟ,
7.5 ਲੱਖ। ਦੇਣ ਲੈਣ ਵਾਲੀ ਦੱਸ ਦੇ।
7.25 ਦਾ ਦੇ ਦਾਂਗੇ ਜੀ।
7,25,000 ਦਾ ਮਿੱਤਰੋ ਇਹ ਟਰੈਕਟਰ ਬਣੂ ਜਿੱਦਾਂ ਖੜਾ ਹੈ ਐਦਾਂ ਹੀ।
ਹਾਂਜੀ, NOC ਮਿਲ ਜੂ ਜਿੱਥੋਂ ਦੀ ਕਹੋਗੇ।
NOC ਜਿੱਥੋਂ ਦੇ ਵੀ ਤੁਸੀਂ ਕਢਾਉਣੀ ਚਾਹੁੰਦੇ ਹੋ ਉੱਥੋਂ ਦੀ ਨਿਕਲਿਓ ਵੀਰ ਜੀ।
ਹਾਂਜੀ, 9000 ਮੈਸੀ
ਨਾ ਉਰੀ 9000 ਮੈਸੀ ਦੱਸੀ ਬਾਈ ਇਹ।
2016 ਮਾਡਲ ਆ ਜੀ, ਟਰੈਕਟਰ ਪੂਰਾ ਚੰਗਾ, ਕੰਡੀਸ਼ਨ ਦਿਖਾ ਦੇ ਬਾਈ ਜੀ।
ਹਾਂਜੀ ਹਾਂਜੀ,
ਟਾਇਰ ਟੱਪਾ ਪੂਰਾ, ਮੰਨ ਲਾ 85 ਪੈਸੇ ਟਾਇਰ ਪਏ ਆ, ਮੂਹਰਲੇ ਹੈਗੇ 70 ਕੁ ਪੈਸੇ, 65 70 ਪੈਸੇ।
ਠੀਕ ਹੈ ਜੀ।
ਟਰੈਕਟਰ ਪੂਰਾ ਸੋਹਣਾ।
ਟਰੈਕਟਰ ਪੂਰਾ ਸੋਹਣਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ। ਇੱਕ ਇਹ ਪਲੈਂਟਰੀ ਪਲੱਸ ਹੈ ਨਾ?
ਬਟ ਹਾਂਜੀ, ਪਲੈਂਟਰੀ ਡਰਾਈਵ ਆ ਗਿਆ ਇਹ, ਸਾਈਡ ਗੇਅਰ 'ਚ ਹੁੰਦਾ ਇਹ, 2 ਸਪੀਡ ਹੁੰਦਾ, ਸਾਈਡ ਗੇਅਰ 'ਚ ਹੁੰਦਾ, ਤੇ ਵੇਟ ਬੂਟ ਨਾਲ ਦੇ ਲੱਗੇ ਹੋਏ ਆ, ਫਾਈਬਰ ਹੁੱਡ ਲੱਗਿਆ ਹੋਇਆ ਬਾਈ ਜੀ, ਤੇ ਬਠਿੰਡਾ ਨੰਬਰ ਆ ਗਿਆ।
ਹਾਂ ਹਾਂਜੀ, 2 ਸਪੀਡ ਹੁੰਦਾ, ਸਾਈਡ ਗੇਅਰ ਚ ਹੁੰਦਾ। ਠੀਕ ਹੈ। ਹਾਂਜੀ,
ਟਰੈਕਟਰ ਪੂਰਾ ਚੰਗਾ ਗਾ, ਫੁੱਲ ਸੋਹਣਾ ਪਿਆ, ਹੁੱਕ ਵਾਲਾ ਗੁੱਲਾ ਵੀ ਰੀਜਨਲ ਆ ਨਾਲ ਦਾ ਟਰੈਕਟਰ ਦੇ 2016 ਦਾ।
ਫੁੱਲ ਸੋਹਣਾ ਟਰੈਕਟਰ ਪਿਆ, ਰੇਨ ਵਾਲਾ ਆ ਵੀ। ਠੀਕ ਠੀਕ ਹੈ। ਤੇ ਪਲੇਟਫਾਰਮ ਇਹਦਾ ਵੀ ਖੁੱਲਾ ਹੈ ਨਾ ਕਾਕਣਾ?
ਹਾਂ, ਪਲੇਟਫਾਰਮ ਇਹ ਚ ਖੁੱਲਾ ਕਰਤਾ ਜੀ ਮੈਸੀ ਨੇ।
ਹਾਂ, ਤੇ ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਹੈ। ਆ ਭੱਠੀ ਤੇ ਮਾੜਾ ਜਿਹਾ ਨਿਗਾਹ ਮਾਰੀ ਜੱਸੀ, ਇੱਥੋਂ ਜਿਹੜਾ ਰੰਗ ਮੱਚਿਆ ਮੱਚਿਆ, ਤੇ ਬਾਕੀ ਤਾਂ ਨਹੀਂ ਕਿਤੇ ਕਲਮ ਲੱਗੀ ਹੋਈ?
ਨਾ, ਰੀਜਨਲ ਸਾਰਾ 85 ਪੈਸੇ ਕੰਡੀਸ਼ਨ ਪਈ ਆ ਟਰੈਕਟਰ ਦੀ।
85 ਪੈਸੇ ਕੰਡੀਸ਼ਨ ਟਰੈਕਟਰ ਦੀ ਮਿੱਤਰੋ ਪਈ ਹੈ ਤਕਰੀਬਨ, ਠੀਕ ਹੈ। ਬਾਕੀ ਜਿਹੜੀ ਗੱਲ ਯਾਰ ਕਹਾਂਗੇ ਵੀਡੀਓ ਦੇ ਉੱਪਰ, 21 ਨਿਕਲੂ, 19 ਨਹੀਂ ਨਿਕਲਦੀ।
ਉਹਨੇ 100 ਦਾ 100% ਨਿਕਲੂ, ਐ ਨਹੀਂ ਵੀ ਵੀਡੀਓ 'ਚ ਕੁਝ ਹੋਰ ਆ ਤੇ ਦੇਖਣ ਨੂੰ ਕੁਝ ਹੋਰ ਆ।
ਹਾਂਜੀ, ਠੀਕ ਹੈ।
ਹਾਂਜੀ।
ਤੇ ਫਿਰ ਇਹਦਾ ਮਾਡਲ ਕਿੰਨੇ ਸੀ ਇਹ?
2016 ਮਾਡਲ ਆ, ਬਠਿੰਡਾ ਨੰਬਰ ਆ।
ਰੇਟ ਦੇਣਾ ਕਿੰਨੇ ਦਾ ਗਗਨ?
ਰੇਟ 4.25। 3,90,000।
390 ਦਾ ਮਿੱਤਰੋ ਇਹ ਟਰੈਕਟਰ ਬਣ ਜੂ, ਮੂਹਰੇ ਲੈ ਜਿਓ ਲਾ ਕੇ। ਪੰਜਾਬ ਨੰਬਰ ਆ PB03, ਬਠਿੰਡੇ ਦਾ ਨੰਬਰ ਹੈ।
ਬਠਿੰਡੇ ਦਾ ਨੰਬਰ ਆ। ਹਾਂਜੀ।
ਤੇ ਮੂਹਰੇ ਆ ਗਿਆ 60 ਫਾਰਮ, ਕਹਿੰਦੇ ਜਿਹਦੀ ਡਿਮਾਂਡ ਹੈ ਝੋਟੇ ਗੇਅਰ ਵਾਲਾ।
ਹਾਂ, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਡਿਮਾਂਡ ਹੈ ਇਹਦੀ ਫੁੱਲ, ਅੱਜ ਕੱਲ੍ਹ ਟ੍ਰੈਂਡਿੰਗ ਚ ਹੈ ਇਹ ਟਰੈਕਟਰ।
2018 ਮਾਡਲ ਆ।
ਹਾਂਜੀ।
ਨੰਬਰ ਹਰਿਆਣਾ ਬਾਈ ਜੀ।
ਹਾਂਜੀ।
ਅਗਲੇ ਟਾਇਰ ਆ ਆਪਾਂ ਆਪਾ ਤੇ ਮੰਨ ਲਾ ਅਲਾਇੰਸ ਦੇ ਟੀ ਗੁੱਡੀ ਵਾਲੇ ਟ੍ਰੈਂਡ ਵਿੱਚ ਚੱਲਦੇ ਜਿਹੜੇ।
ਠੀਕ ਹੈ ਜੀ। ਰਿਲਾਇੰਸ ਦੇ ਟੀ ਗੁੱਡੀ ਵਾਲੇ ਟ੍ਰੈਂਡ ਚ, ਠੀਕ ਹੈ।
ਤੇ ਆ ਨਾਲ ਦੇ ਟਾਇਰ ਆ ਪਿਛਲੇ।
ਹਾਂਜੀ।
80 ਪੈਸੇ ਟਾਇਰ ਆ, 14 ਵਾਲੇ ਟਾਇਰਾਂ 'ਚ ਆ ਗਿਆ ਬਈ।
ਇਹਦੇ 14 ਦੇ ਟਾਇਰਾਂ 'ਚ,
ਨਾਲ ਦੇ ਟਾਇਰ ਆ ਪਿਛਲੇ, ਅਗਲੇ ਚੇਂਜ ਆ।
ਠੀਕ ਹੈ।
ਤੇ ਝੋਟੇ ਗੇਅਰ ਵਾਲਾ ਆ ਗਿਆ।
ਝੋਟੇ ਗੇਅਰ ਵਾਲਾ ਆ ਗਿਆ, ਖੁੱਲੇ ਪਲੇਟਫਾਰਮ 'ਚ ਆ ਗਿਆ।
ਤੇ ਖੁੱਲੇ ਪਲੇਟਫਾਰਮ 'ਚ ਆ ਗਿਆ, double distributor, power steering, full top ਆ ਗਿਆ ਜੀ।
ਹਾਂ, ਫਾਰਮ ਟਰੈਕ ਵਾਲਿਆਂ ਦੀ ਆਹ ਹੁੱਡ ਲੱਗੀ ਹੋਈ ਹੈ।
ਹਾਂਜੀ।
ਠੀਕ ਹੈ, ਟਰੈਕਟਰ ਵੀ ਚੰਗਾ ਹੈ, ਡਬਲ ਡਿਸਟ੍ਰੀਬਿਊਟਰ 'ਚ ਫੁੱਲ ਟੌਪ ਮਾਡਲ ਹੀ ਹੈ, ਤਾਂ 20 ਸਪੀਡਾਂ 'ਚ ਆ ਗਿਆ।
20 ਸਪੀਡਾਂ 'ਚ ਆ ਗਿਆ ਜੀ ਇਹ।
ਹਾਂ, 20 ਸਪੀਡਾਂ 'ਚ ਆ ਗਿਆ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਰੰਗ ਪੇਂਟ ਜੇ ਤਾਂ ਸਾਰਾ ਰੇਂਜ ਨਾਲ ਬਾਈ ਜੀ,
ਸਾਰਾ ਜੈਣੀ ਆ ਨਾ, ਕੱਲਾ ਬੰਪਰ ਪੇਂਟ।
ਕੱਲਾ ਬੰਪਰ ਨੂੰ ਛੱਡ ਕੇ ਬਾਈ ਸਾਰਾ ਰੇਨ ਨਾਲ ਹੈ।
ਬਾਕੀ ਸਾਰਾ ਜੈਣੀ ਆ। ਹਾਂਜੀ।
ਤੇ ਬਾਕੀ ਤੁਸੀਂ ਚੈੱਕ ਵੀ ਕਿਤੋਂ ਮਰਜ਼ੀ ਕਰਾ ਸਕਦੇ ਹੋ ਯਾਰ।
ਹਾਂਜੀ।
ਕਿਉਂ ਪੈਸੇ ਲਾਉਣੇ ਆ ਤੁਸੀਂ, ਪੈਸੇ ਲਾਉਣੇ ਆ, ਪੂਰਾ ਟਣਕਾ ਕੇ ਲਓ।
ਪੈਸੇ ਲਾਉਣੇ ਆ,
ਪਹਿਲਾਂ ਤੁਸੀਂ ਟਰੈਕਟਰ ਦੇਖੋ, ਪਰਖੋ, ਕੋਈ ਚਾਹੇ ਜਾਣਕਾਰ ਲਿਆਓ। ਕਹਦੇ ਸਹੀ ਗੱਲ ਹੈ।
ਹਾਂ ਹਾਂ, ਜਿ ਮਰਜ਼ੀ ਤੇ।
ਤੇ ਮਗਰੋਂ ਵੀ ਪਛਤਾਉਣਾ ਨਾ ਪਵੇ, ਮਗਰੋਂ ਵਪਾਰੀ ਭਾਈ ਨੂੰ ਨਾ ਕਿਹਾ ਕਰੋ ਹਨਾ ਵੀ ਆਹ ਗੱਲ ਆਏ ਹੋ ਗਈ ਯਾਰ, ਆਹ ਹੋ ਗਈ, ਉਹ ਗੱਲ ਗਲਤ ਹੋ ਜਾਂਦੀ ਹੈ ਫਿਰ।
ਹਾਂ ਨਹੀਂ, ਹਾਂ, ਤਸੱਲੀ ਕਰਕੇ ਆਪਦਾ ਲੈ ਆਓ।
ਹਾਂ, ਹਾਂਜੀ, ਇਹ ਮਾਡਲ ਤੇ ਰੇਟ ਕਿੰਨਾ?
ਟਰੈਕਟਰ ਉਹ ਫੁੱਲ ਚੰਗਾ। 18 ਮਾਡਲ ਆ, ਨੰਬਰ ਇਹਦਾ ਹਰਿਆਣਾ, ਨਗਦ ਕੈਸ਼ ਦਾ, ਕੋਈ ਲੋਨ ਨਹੀਂਗਾ, NOC ਮਿਲ ਜੂਗੀ।
ਹਾਂਜੀ, ਹਰਿਆਣਾ ਜੀ, NOC ਮਿਲ ਜੂ। ਹਾਂਜੀ, ਠੀਕ ਹੈ ਜੀ। ਹਾਂਜੀ
5.25 ਲੱਖ ਰੁਪਈਆ ਡਿਮਾਂਡ ਆ, 4,90,000 ਦਾ ਟਰੈਕਟਰ ਦੇ।
ਹਾਂਜੀ। 490 ਦਾ ਮਿੱਤਰੋ ਇਹ ਲੈ ਜਿਓ, ਟਰੈਕਟਰ ਚੰਗਾ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਮੂਹਰੇ ਆ ਗਿਆ ਚੈਂਪੀਅਨ, ਦੱਸੀ ਬਾਈ।
2011 ਮਾਡਲ, ਚੈਂਪੀਅਨ, ਨੰਬਰ ਪੰਜਾਬ ਆ ਗਿਆ।
ਹਾਂਜੀ। ਹਾਂਜੀ। ਹਾਂਜੀ,
ਤੇ ਟਾਇਰ ਪਿਛਲੇ ਨਵੇਂ ਜੇਕੇ ਦੇ ਲਾਤੇ ਆਪਾਂ, ਬਿੱਲ ਮਿਲ ਜੂਗਾ।
ਠੀਕ ਹੈ ਜੀ। ਇਹ ਕਾਕਣਾ 39 HP ਵਾਲਾ ਕਿ ਨਾ ਕਿੰਨੇ ਵਾਲਾ?
39 HP ਆ ਗਿਆ।
39 HP ਚ ਆ ਗਿਆ। ਹਾਂ, ਇਹ ਹਾਂ
ਇੱਕ ਹੋਰ ਖੂਬੀ ਹੈ ਇਹ ਚ ਡਬਲ ਕਲੱਚ, ਰਿਵਰਸ ਪੀਟੀਓ ਆ ਗਿਆ, ਡਬਲ ਕਲੱਚਾਂ ਨਾਲ
ਰਿਵਰਸ PTO ਹੈ, ਇਹ ਡਬਲ ਕਲੱਚ ਹੈ, ਰਿਵਰਸ PTO ਹੈ, ਟਾਇਰ ਵੀ ਨਵੇਂ ਨੇ,
ਨਵੇਂ, ਅਗਲੇ ਟਾਇਰ 70-80 ਪੈਸੇ ਹੈਗੇ ਆ।
ਅਗਲੇ ਟਾਇਰ 70-80 ਪੈਸੇ ਨੇ, ਸੀਟਾਂ ਤੇ ਵੀ ਗੱਦੀਆਂ ਲੱਗੀਆਂ ਹੋਈਆਂ ਨੇ,
ਹਾਂ, ਟਰੈਕਟਰ ਸਾਰਾ ਸਾਫ ਫੁੱਲ ਚੰਗਾ,
ਤੇ ਹੁੱਕ ਹੱਕ ਦਾ ਵੀ ਚੰਗਾ ਹੋਣਾ ਮੈਨੂੰ ਲਾ।
ਚਲਾਈ ਚੱਪੇ ਦਾ ਫੁੱਲ ਚੰਗਾ, ਪਾਵਰ ਵਰਗੀ ਚਲਾਈ ਹੈ। ਇੱਕ ਪਾਸੇ ਆਰਮ ਵਾਲਾ ਆ ਗਿਆ ਬਈ ਇਹ।
ਇੱਕ ਪਾਸੇ ਆਰਮ ਵਾਲਾ, ਠੀਕ, ਪਾਵਰ ਵਰਗੀ ਕਟਾਈ ਹੁੰਦੀ ਹੈ ਜੀ ਇੱਕ ਆਰਮ ਵਾਲੀ ਦੀ।
ਇਹ ਪਾਵਰ ਵਰਗੀ ਕਟਾਈ ਹੁੰਦੀ ਹੈ ਇਹਦੀ। ਹਾਂ,
ਇਹ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਇਹ ਤੇ ਤਾਂ ਨਹੀਂ ਕੋਈ ਹੱਥ ਫੇਰੀ ਫੇਰੀ,
ਨਾ ਨਾ, ਸਾਫ ਟਰੈਕਟਰ ਆ ਪੂਰਾ।
ਬਿਲਕੁਲ ਸਾਫ਼ ਟਰੈਕਟਰ ਹੈ ਮਿੱਤਰੋ, ਚੰਗਾ ਟਰੈਕਟਰ ਕਹਿ ਸਕਦੇ ਹਾਂ ਜਿਹਨੂੰ ਆਪਾਂ। ਤੇ ਬਾਕੀ ਸੈਂਪਲ ਕੱਪੜੇ ਵਾਲੀ ਛਤਰੀ ਲੱਗੀ ਆ, 11 ਮਾਡਲ ਚ ਹੈ। ਤੇ ਜੇ ਰੇਟ ਦੀ ਗੱਲ ਕੀਤੀ ਜਾਵੇ ਗਗਨਾ?
ਰੇਟ ਬਈ 3.15 ਡਿਮਾਂਡ ਆ, ਇਹ ਤੋਂ ਕਰਦੇ ਫੁੱਲ ਆਫਰ।
ਹਾਂਜੀ, ਮੈਂ ਕਰ ਦਿਆਂ 3.15 ਡਿਮਾਂਡ ਹੈ, 2 ਲੱਖ 70,000 ਦਾ ਦੇਂਗਾ?
ਹਾਂ,
ਜ਼ਿਆਦਾ ਤਾਂ ਨਹੀਂ ਕੀਤਾ?
70 ਤਾਂ ਬਾਹਲਾ ਕਰਤਾ।
ਬਾਹਲਾ ਕਰਤਾ?
ਹਾਂ।
ਕੁਛ ਨਹੀਂ ਹੁੰਦਾ ਯਾਰ।
ਜਾਂ 75 ਦਾ ਦੇ ਦਿਆਂ, 2 ਲੱਖ 75,000।
ਓ ਯਾਰ ਤੁਸੀਂ ਲਈ ਜਾਇਓ ਯਾਰ, 70 ਦਾ ਲੈ ਜਾਓ, ਜਿਹੜਾ ਦੂਰੋਂ ਚੱਲ ਕੇ ਆਏ, ਬਸ ਕਹਿਤਾ ਕਹਿਤਾ।
ਲੈ ਜਾਓ।
ਲੈ ਜਿਓ, 70 ਦਾ ਲੈ ਜਿਓ, ਐਦੂ 1 ਰੁਪਿਆ ਨਹੀਂ ਘਟਦਾ ਕਾਕਣ ਭਾਈ, ਮੈਨੂੰ ਨਾ ਕਹਿ ਦਿਓ, ਪੂਰੇ 70 ਦਾ ਲੈ ਜਾਓ।
ਇਦੋਂ ਨਹੀਂ ਘਟਣੇ।
ਤੇ ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ ਪਲੱਸ ਜੂਜੀ ਗੇਅਰ ਵਾਲਾ।
2017 ਮਾਡਲ।
ਹਾਂਜੀ।
ਟਰੈਕਟਰ ਫੁੱਲ ਚੰਗਾ।
ਹਾਂਜੀ।
ਇਹ ਅਗਲੇ ਟਾਇਰ ਨਾਲ ਦੇ ਆ ਸਿਕੰਦਰ ਇਹਦੇ।
ਠੀਕ ਹੈ ਜੀ।
ਪਿਛਲੇ ਟਾਇਰ ਹੋਣਗੇ 95 ਪੈਸੇ, ਸੀਏਟ ਕੰਪਨੀ ਦੇ ਦੁਬਾਰੇ ਪਏ ਹੋਏ।
ਠੀਕ ਹੈ ਜੀ।
ਇਹ ਜੂਜੂ ਗੇਅਰ ਚ ਆ ਗਿਆ।
ਹਾਂਜੀ।
ਫੁੱਲ ਟੌਪ ਮਾਡਲ ਆ ਗਿਆ।
ਹਾਂਜੀ।
ਕਪੈਸਿਟੀ ਜੈਕ ਲੱਗਿਆ ਹੋਇਆ।
ਕੰਪੈਸਿਟੀ ਜੈਕ ਲੱਗਿਆ ਹੈ।
ਹਾਂ, ਡਬਲ ਡਿਸਟ੍ਰੀਬਿਊਟਰ ਹੈ, ਜਾਣੀ ਫੁੱਲ ਟੌਪ ਆ ਗਿਆ ਜੀ।
ਠੀਕ। ਫੁੱਲ ਟੌਪ ਮਾਡਲ ਆ ਗਿਆ, ਅਲੱਗ ਤੋਂ ਕਲੱਚ ਵਾਲਾ, ਕਨੋਪੀ ਵਗੈਰਾ ਲੱਗੀ ਹੋਈ ਹੈ।
ਸਾਰਾ ਸਿਸਟਮ ਲੱਗਿਆ ਹੋਇਆ।
ਤੇ ਜੇ ਕਾਕਣਾ ਆਪਾਂ ਇਹਦੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਰੀਜਨਲ ਆ।
ਠੀਕ ਹੈ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਜੱਸੀ ਮਾਰ ਦੇ ਕਰਾਂ ਸੌਂਕ ਜੇ ਨਾ ਕੈਮਰਾ, ਤੇ ਮਗਰਿਆਟਾਂ ਤੇ ਟੈਪ ਵਗੈਰਾ ਚੜੀ ਹੋਈ ਹੈ, ਪੂਰਾ ਘੈਂਟ ਟਰੈਕਟਰ ਪਿਆ। ਮਾਡਲ ਸੀ ਇਹ 17, ਨੰਬਰ ਪੰਜਾਬ ਤੇ ਰੇਟ?
2017, ਨੰਬਰ ਪੰਜਾਬ। ਰੇਟ 6,35,000 ਰੁਪਈਆ ਡਿਮਾਂਡ ਆ।
ਹਾਂਜੀ।
6 ਲੱਖ ਰੁਪਈਆ ਟਰੈਕਟਰ ਦੇ ਦੇਂਗੇ।
ਪੂਰੇ 6 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ ਤੇ ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ। ਹੁਣ ਤੁਹਾਨੂੰ ਦਿਖਾਉਣੇ ਆ ਜੌਂਡੀਅਰ, ਆ ਜਾਓ ਕਰਾਂ ਬਾਹਰ। ਲਓ ਵੀ ਮਿੱਤਰੋ, ਮੂਹਰੇ ਆ ਗਿਆ 53 ਦਾ, ਤੇ ਅਗਲੇ ਰੇਡੀਅਲ ਟਾਇਰ, ਮਗਰਲੇ ਵੀ ਰੇਡੀਅਲ ਟਾਇਰ, ਸਿੰਘ ਦੀ ਘੋੜੀ ਵਾਂਗੂ ਖੜਾ ਟਰੈਕਟਰ।
1.25 ਲੱਖ ਦਾ ਸਮਾਨ ਲੱਗਿਆ ਜੀ ਇਹ ਤੇ।
1.25 ਲੱਖ ਦਾ ਦੱਸਦਾ ਵੀ ਲੱਗਿਆ ਕੁਛ ਦੱਸਦਾ।
ਹਾਂਜੀ। ਹਾਂਜੀ। 90,000 ਦੇ ਤਾਂ ਟਾਇਰ ਹੀ ਆ ਚਾਰੇ।
ਠੀਕ ਹੈ। PB 03 Bathinda number ਹੈ।
ਹਾਂਜੀ।
ਤੇ ਮੂਹਰੇ ਸਾਊਂਡ ਸਿਸਟਮ ਪੂਰਾ ਹੈਵੀ ਲੱਗਿਆ ਹੋਇਆ, ਦੱਸੀ ਖੂਬੀਆਂ ਇਹਦੀਆਂ।
ਕਪਤਾਨ ਦਾ ਲੱਗਿਆ ਸਾਊਂਡ ਸਿਸਟਮ।
ਕਪਤਾਨ ਦਾ ਲੱਗਿਆ?
ਹਾਂਜੀ।
ਇਹ ਵੀ ਫਿਰ ਮੈਨੂੰ ਲੱਗ ਮਹਿੰਗਾ ਲੱਗਿਆ ਹੋਣਾ।
ਹਾਂ, ਮਹਿੰਗਾ ਲੱਗਿਆ ਜੀ।
ਠੀਕ ਹੈ। ਤੇ ਇਹਦੀਆਂ ਖੂਬੀਆਂ ਦੱਸ ਹੁਣ ਕੀ ਕੀ ਹੈ ਇਹ ਚ?
ਖੂਬੀਆਂ ਫੁੱਲ ਚੰਗਾ, ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਹਾਂਜੀ।
ਡਬਲ ਪੀਟੀਓ ਆ ਗਿਆ।
ਹਾਂਜੀ।
2000 ਤੇ 18 ਮਾਡਲ ਆ ਗਿਆ, ਨੰਬਰ ਬਠਿੰਡੇ ਦਾ ਆ ਗਿਆ, ਦਿਖਾ ਦੇ।
ਨੰਬਰ ਬਠਿੰਡੇ ਦਾ।
ਦੂਜੀ ਥਾਂ ਤੇ ਨਾ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਫੁੱਲ ਘੈਂਟਾ, ਰਿੰਬਾਂ ਰੁੰਬਾਂ ਦੀ ਕੰਡੀਸ਼ਨ ਚੈੱਕ ਕਰਾਈ, ਨਟਾਂ ਤੇ ਨਿਕਲ ਉਵੇਂ ਪਿਆ ਬਾਈ ਜੀ।
ਠੀਕ ਹੈ।
ਸਾਰਾ ਜੈਨੀਆਂ ਨਾਲ, ਕਿਤੇ ਕਲਮ ਨਹੀਂ ਲੱਗੀ।
ਸਟੀਅਰਿੰਗ ਵੀ ਸੌਂਕੀਆ ਲਵਾਤਾ ਸਪਰਿੰਗ ਵਾਲਾ ਹਨਾ?
ਹਾਂ, ਸਟੀਅਰਿੰਗ ਵੀ ਸ਼ੌਂਕੀਆ ਲੱਗਿਆ।
ਸੌਂਕੀਆ ਸਟੀਅਰਿੰਗ ਲੱਗਿਆ ਹੋਇਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਕਿੰਨੇ ਆ?
18 ਮਾਡਲ।
18। ਤੇ ਰੇਟ?
ਰੇਟ ਇਹਦਾ ਹੈਗਾ 6,85,000।
ਦੇਣਾ?
ਦੇਣਾ 6.5 ਦਾ, ਇੱਕੋ ਹੀ ਗੱਲ ਆ।
ਗੱਲ ਇੱਕੋ ਹੀ ਹੈ ਕਹਿੰਦਾ ਬਾਈ, ਕਹਿੰਦਾ 6.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜਾਊਗਾ। ਹੁਣ ਤੁਹਾਨੂੰ ਇੱਕ ਘੱਟ ਮੁੱਲ ਵਾਲਾ ਵੀ ਦਿਖਾ ਦਿੰਨੇ ਆ, ਹੀਰਾ, ਜਿਹਨੇ ਕਹਿੰਦੇ ਟਿੱਬੇ ਢਾਲੇ ਸੀਗੇ, 3100 ਫੋਰਡ ਨੀਲੇ ਰੰਗ ਦਾ।
ਇਹ 94 ਮਾਡਲ ਆ।
ਇਹਦੇ ਬਾਰੇ ਦੱਸੀ ਬਾਈ।
94 ਮਾਡਲ ਆ।
ਹਾਂਜੀ।
ਤੇ ਟਰੈਕਟਰ ਦੀ ਨਿਗਾਹ ਮਰਾ ਦੇ, ਅਗਲੇ ਟਾਇਰ ਨਵੇਂ ਆ, ਪਿਛਲੇ 50 ਕੁ ਪੈਸੇ ਆ।
ਠੀਕ ਹੈ ਜੀ।
ਇਹਦਾ ਵਿੱਚ ਕੱਟਿਆ ਆਪਾਂ।
ਵਿੱਚ ਕੱਟਿਆ, ਵੇਚਾਂਗੇ ਤਾਂ ਹੈਗੇ।
ਲੱਖ ਰੁਪਏ। ਹਾਂ, ਵੇਚਾਂਗੇ ਤਾਂ ਹੈਗੇ। ਲੱਖ ਰੁਪਏ ਦਾ ਕੱਟਿਆ ਹੈਗਾ।
ਹਾਂ। ਹਾਂਜੀ।
ਬਾਕੀ ਕਰਦੇ ਆ ਮਾਨਤਾਨ ਮੌਕੇ ਤੇ।
ਲੱਖ ਰੁਪਏ ਦਾ ਕੱਟਿਆ ਮਿੱਤਰੋ, ਮਾਨਤਾਨ ਹੋ ਜਾਊਗਾ।
ਲੱਖ ਦਾ ਹੀ ਲੈ ਜਾਓ।
ਤੇ ਟਰੈਕਟਰ ਦੇ ਟਾਇਰ ਟੂਰ ਵਧੀਆ ਪਏ ਨੇ, ਟਾਇਰ ਤਾਂ ਮੈਨੂੰ ਆ ਪਏ ਹੁਣ ਯਾਰ ਅੱਧ ਤੋਂ ਜ਼ਿਆਦੇ।
ਅੱਧ ਤੋਂ ਜ਼ਿਆਦਾ ਪਏ ਆ। ਇੰਜਨ ਗੇਅਰ ਦਾ ਸਹੀ ਆ।
ਅੱਧ ਤੋਂ ਜ਼ਿਆਦੇ। ਇੰਜਨ ਗੇਅਰ ਦਾ ਬਾਈ ਕਹਿੰਦਾ ਸਹੀ ਆ, ਵਿੱਚ ਕੱਟਿਆ। ਤੇ ਕੱਕ ਨੇ ਇਸ ਤੋਂ ਇਲਾਵਾ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲੇ?
ਇਸ ਤੋਂ ਇਲਾਵਾ ਟਰੈਕਟਰ ਆਪਣੇ ਕੋਲੇ ਖੜੇ ਆ 7-8 ਟਰੈਕਟਰ ਹੋਰ ਆ ਜੀ। ਸਾਰੇ 15 ਕੁ ਟਰੈਕਟਰ ਹੁੰਦੇ ਆ, 7-8 ਟਰੈਕਟਰ ਹੋਰ ਖੜੇ ਆ, 7-8 ਤੁਹਾਨੂੰ ਦਿਖਾਤੇ।
ਠੀਕ ਹੈ ਜੀ।
53 10 ਇੱਕ 19 ਮਾਡਲ ਖੜਾ ਆਪਣੇ ਕੋਲੇ।
ਠੀਕ ਹੈ ਜੀ।
52 4 ਖੜੇ ਆ ਦੋ, ਇੱਕ 9 ਮਾਡਲ, ਇੱਕ 11 ਮਾਡਲ।
ਠੀਕ ਹੈ ਜੀ।
ਤੇ ਮੈਸੀ 241 ਖੜਾ 2000 ਤੇ 11 ਮਾਡਲ, ਉਹ ਵੀ ਬਠਿੰਡਾ ਨੰਬਰ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਟਰੈਕਟਰ ਪੰਜਾਬ ਨੰਬਰ ਹੀ ਹੈ ਬਾਕੀ ਜਿਹੜੇ ਖੜੇ ਆ।
ਠੀਕ ਹੈ ਜੀ।
ਹਾਂ।
ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ, ਇੱਕ ਅਰਜਨ ਖੜਾ 2021 ਮਾਡਲ।
ਠੀਕ ਹੈ ਜੀ।
ਪੰਜਾਬ ਨੰਬਰ ਆ।
ਹਾਂਜੀ।
6 ਲੱਖ ਰੁਪਈਆ ਉਹਦਾ ਮੰਗਦੇ ਆ।
ਹਾਂਜੀ।
ਤੇ 6 ਲੱਖ ਦਾ ਹੀ ਲੋਨ ਕਰਾ ਦਿਆਂਗੇ।
ਠੀਕ ਹੈ ਜੀ।
ਜਿਹਦੇ ਨਾਲ ਜ਼ਮੀਨ ਹੋਊਗੀ ਉਹਦੇ।
ਠੀਕ ਹੈ ਜੀ।
ਆਮ ਕਮਰਸ਼ੀਅਲ ਚ ਚਲਾਉਣਾ ਤਾਂ 5 ਲੱਖ ਹੋ ਜੂ।
ਠੀਕ ਹੈ ਜੀ।
99887 45430, 99887 45430, ਪਿੰਡ ਚੱਕ ਰੂਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਸੰਪਰਕ ਕਰ ਲਓ ਬਾਈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।